ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ। ਦੋਸਤੋ, ਅੱਜ ਦਿਨ ਹੈ Diwali ਦਾ ਤੇ ਆਪਾਂ ਜਾ ਰਹੇ ਹਾਂ ਮਾਰਕੀਟ ਸ਼ਾਪਿੰਗ ਕਰਨ। ਤਾਂ ਇਹ ਵੀਰ ਆਪਾਂ ਨੂੰ ਲੈ ਕੇ ਜਾ ਰਹੇ ਆ ਤੇ ਚੱਲ ਕੇ ਤੁਹਾਨੂੰ ਦਿਖਾਉਂਦੇ ਆਪਾਂ ਬਾਜ਼ਾਰਾਂ ਦਾ ਵਿਊ, ਕਿੱਦਾਂ ਲੱਗੀਆਂ ਰੌਣਕਾਂ ਅੱਜ ਬਾਜ਼ਾਰ, ਚੱਲ ਕੇ ਦੇਖਦੇ ਆਪਾਂ। ਤੇ ਜਾ ਰਹੇ ਹਾਂ ਬਾਜ਼ਾਰ, ਬਿਲਕੁਲ ਆਪਾਂ ਬਾਜ਼ਾਰ ਦੇ ਨੇੜੇ ਪਹੁੰਚ ਚੁੱਕੇ ਹਾਂ। ਬਸ ਥੋੜ੍ਹੇ ਹੀ ਟਾਈਮ ਤੱਕ ਪਹੁੰਚਦੇ ਹਾਂ ਬਾਜ਼ਾਰ। ਤਾਂ ਦੇਖ ਸਕਦੇ ਹੋ, ਇੱਧਰ ਪਟਾਕਿਆਂ ਦੀ ਦੁਕਾਨਾਂ ਲੱਗੀਆਂ ਸੀ ਜੋ, ਤਾਂ ਪੁਲਿਸ ਪ੍ਰਸ਼ਾਸਨ ਨੇ ਆ ਕੇ ਇਹਨਾਂ ਵੀਰਾਂ ਦੇ ਜੋ ਪਟਾਕੇ ਵਗੈਰਾ ਸਾਰੇ ਇਕੱਠੇ ਕਰਤੇ ਆ। ਤਾਂ ਇੱਧਰ ਵੀਰ ਨੇ ਪਟਾਕੇ ਲਾ ਰੱਖੇ ਤੇ ਇਹਨਾਂ ਤੋਂ ਪੁੱਛਦੇ ਆਪਾਂ। ਤਾਂ ਹਾਂ ਵੀਰੇ, ਤੁਹਾਨੂੰ ਤਾਂ ਨਹੀਂ ਪੁਲਿਸ ਵਾਲਾ ਕੁਝ ਕਿਹਾ?
ਨਾ, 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 ਕੋਈ ਨਹੀਂ ਕਿਹਾ।
ਤੇ ਇਹ ਜਿਨ੍ਹਾਂ ਦੀ ਦੁਕਾਨ ਤੋਂ ਪਟਾਕੇ ਚੱਕ ਰਹੇ ਸੀ, ਤੁਹਾਨੂੰ ਪਤਾ ਇਹਦੇ ਬਾਰੇ ਕੀ ਗੱਲ ਹੋਈ ਹੋ?
ਨਾ, ਨਾ, ਨਹੀਂ ਪਤਾ।
ਤਾਂ ਦੁਕਾਨਾਂ ਬਹੁਤ ਜ਼ਿਆਦਾ ਲੱਗੀਆਂ। ਇੱਧਰ ਪ੍ਰਧਾਨ ਜੀ ਖੜੇ ਹੋਏ ਜੋ ਪਟਾਕਿਆਂ ਦੇ ਮਾਲਕ।
ਹੋਰ ਯਾਰ, ਸਾਨੂੰ ਥੱਲੇ ਸੁੱਟਣੇ ਪੈਣੇ, ਆਂਹਦਾ ਸਾਰਾ ਕੁਝ ਇਕੱਠਾ ਕਰਨ ਲੱਗ ਪਏ। ਇਹ ਗੱਲ ਥੋੜ੍ਹੀ ਇਹਨਾਂ ਵਾਸਤੇ ਹੈਗੀ ਯਾਰ, ਸਾਨੂੰ ਵੀ 4-4 ਮਹੀਨੇ ਹੋ ਗਏ ਨੇ ਘਰੇ ਸੰਭਾਲ ਕੇ ਰੱਖੀ ਬੈਠੇ ਆਂ, ਲੱਖ ਲੱਖ ਰੁਪਈਆ ਲਾ ਕੇ। ਅਸੀਂ ਵੀ ਇੱਥੇ ਹੀ ਕਮਾਣੇ ਨੇ, ਅਸੀਂ ਕਿੱਥੇ ਜਾਈਏ?
ਤਾਂ ਵੀਰ ਦੇ ਮੂੰਹੋਂ ਸੁਣਿਆ ਹੈ, ਜਿਨ੍ਹਾਂ ਨੇ ਲੱਖਾਂ ਰੁਪਏ ਲਾ ਕੇ ਪਟਾਕੇ ਵਗੈਰਾ ਖਰੀਦ ਕੇ ਲਿਆਏ ਆ, ਜੋ ਆਪਦੀ ਰੋਜੀ ਰੋਟੀ ਕਮਾਉਣ ਲਈ।
ਹੋਰ ਜੇ ਸਾਨੂੰ ਥੱਲੇ ਸੁੱਟਣੇ ਪੈਣੇ।
ਇਦਾਂ ਦੇ ਸਾਰੇ ਪਟਾਕਿਆਂ ਦੇ ਅੱਡੇ ਲੱਗੇ ਸੀ, ਪਰ ਜਿਵੇਂ ਪੁਲਿਸ ਪ੍ਰਸ਼ਾਸਨ ਆਇਆ ਤਾਂ ਵੀਰਾਂ ਨੇ ਡਰਦੇ ਹੋਏ ਆਪਦਾ ਸਾਰਾ ਸੈਟਅਪ ਅੰਦਰ ਕਰ ਲਿਆ ਸੀ। ਤਾਂ ਬਹੁਤ ਧੱਕਾ ਹੋ ਰਿਹਾ ਦੁਕਾਨਦਾਰਾਂ ਨਾਲ। ਬਾਜ਼ਾਰ ਦੇ ਵਿੱਚ ਚਾਰ ਚੁਫੇਰੇ ਰੌਣਕਾਂ ਹੀ ਰੌਣਕਾਂ। ਇਹ ਸੀਨਰੀਆਂ ਦੀ ਦੁਕਾਨ ਤਾਂ ਅੱਗੇ ਫਲਾਵਰ ਦੀ ਦੁਕਾਨ, ਬਹੁਤ ਸੋਹਣੇ ਫੁੱਲ ਦੇਖ ਸਕਦੇ ਹੋ। ਅੱਗੇ ਫਿਰ ਸੀਨਰੀਆਂ ਦੀ ਦੁਕਾਨ।
ਆਪਾਂ ਲੇਟ ਹੋ ਗਏ।
ਤੇ ਰਸ਼ ਦੂਰ ਦੂਰ ਤੱਕ ਆ, ਨਜ਼ਰ ਆਉਂਦਾ ਹੋਣਾ ਹੈ ਤੁਹਾਨੂੰ। ਦੋ ਬੰਦੇ ਆਪਣੇ। ਨਹੀਂ, ਮੈਂ ਉਹਨਾਂ ਦੇ ਬਾਅਦ ਚ ਲਾਂਗਾ। ਇਹ ਦੇਖ ਸਕਦੇ ਹੋ, ਆਪਣੇ ਨਾਲੋਂ ਵੱਖਰੇ ਹੋ ਗਏ। ਹਾਂ, ਹੁਣ ਤੂੰ ਦੱਸ, ਤੂੰ ਕੀ ਆਹਨਾ ਹੈ?
ਵਿਰਸੂ, ਵਿਰਸੂ ਏ।
ਬਹੁਤ ਹੀ ਜ਼ਿਆਦਾ ਰੌਣਕਾਂ ਆ, ਪਰ ਰੌਣਕਾਂ ਦੇ ਨਾਲ ਨਾਲ ਬਹੁਤ ਬਹੁਤ ਸੋਹਣੇ ਸੋਹਣੇ ਦੁਕਾਨਾਂ ਲੱਗੀਆਂ ਆ ਫਲਾਵਰ ਦੀਆਂ।
ਇਹ ਬਾਈ ਜੀ, ਇਹ ਬਾਈ ਜੀ, ਜਿਹੜੇ ਪਟਾਕੇ ਲੈ ਕੇ ਗਏ ਨਾ ਪੁਲਿਸ ਵਾਲੇ, ਇਹ ਗਰੀਬ ਮਾੜੇ ਬੰਦਿਆਂ ਦੇ ਪਟਾਕੇ ਚੱਕ ਕੇ ਲੈ ਕੇ ਗਏ ਆ, ਠੀਕ ਹੈ, ਤੇ ਇਹਨਾਂ ਦੇ ਅਮੀਰ ਬੰਦਿਆਂ ਤੇ ਜ਼ੋਰ ਨਹੀਂ ਚੱਲਦਾ। ਤੇ ਇਹਨਾਂ ਹੁਣ ਜਿਹੜੇ ਪਟਾਕੇ ਲੈ ਕੇ ਗਏ ਆ, ਇਹਨਾਂ ਥਾਣੇ 'ਚ ਜਾ ਕੇ ਵੰਡ ਕੇ ਘਰੇ ਲੈ ਜਾਂਦੇ।
ਤਾਂ ਬਾਜ਼ਾਰ ਘੁੰਮ ਘੁੰਮ ਕੇ ਤੇ ਇੱਧਰ ਬਾਈ ਨੇ ਲਏ ਆ ਸੇਬ, ਜੋ ਕਿ ਕਿੰਨੇ ਟਾਈਮ ਤੋਂ ਆਪਾਂ ਘੁੰਮਦੇ ਫਿਰਦੇ ਸੀ ਤੇ ਜੋ ਸ਼ਾਪਿੰਗ ਕਰਨੀ ਸੀ ਕਰ ਲਈ ਆਪਾਂ। ਤੇ ਲੈ ਕੇ ਚੱਲਦੇ ਹਾਂ ਹੁਣ ਸੇਬ, ਵਿੱਚ ਕੁਛ ਹੋਰ ਲੈਣਾ ਹੋਇਆ ਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਸੇਬ ਆਪਾਂ ਹੋਰ ਰੇਹੜੀ ਤੋਂ ਲਏ ਆ ਤੇ ਕੇਲੇ ਇੱਧਰੋਂ ਲਏ ਆ ਤੇ ਵੀਰ ਨੇ 2 ਕਿਲੋ ਕੇਲੇ ਲਏ ਆ। ਤੇ ਕਰਕੇ ਸ਼ਾਪਿੰਗ, ਸੇਬ ਕੇਲੇ ਲੈ ਕੇ ਤੇ ਹੁਣ ਚੱਲਦੇ ਆ ਘਰ, ਕਿਉਂਕਿ ਰਾਤ ਪੈ ਚੁੱਕੀ ਆ। ਤੇ ਘਰੇ ਚੱਲ ਕੇ ਤੇ ਚਲਾਉਂਦੇ ਆ ਪਟਾਕੇ। ਤੇ ਮਿਲਦੇ ਆ ਦੋਸਤੋ ਘਰੇ ਚੱਲ ਕੇ। ਤਾਂ ਬਾਜ਼ਾਰ ਘੁੰਮਣ ਤੋਂ ਬਾਅਦ ਪਿੰਡ ਆ ਕੇ ਆਪਾਂ ਆ ਗਏ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ। ਤਾਂ ਇਹ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ ਤੇ ਪੂਰੀ ਦੀਪਮਾਲਾ ਕੀਤੀ ਹੋਈ ਆ। ਤੇ ਅੰਦਰ ਦਾ ਵਿਊ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਉਸ ਤੋਂ ਬਾਅਦ ਮੱਥਾ ਟੇਕ ਕੇ ਤੇ ਕਰਦੇ ਆ ਬਾਕੀ ਦੀ ਗੱਲਬਾਤ। ਇਹ ਗੁਰਦੁਆਰਾ ਸਾਹਿਬ ਦਾ ਅੰਦਰ ਦਾ ਵਿਊ। ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਆ ਗਏ ਆਪਾਂ ਘਰ। ਤੇ ਘਰ ਦੀ ਆਪਾਂ ਇਸ ਟਾਈਮ ਹੈਗੇ ਆ ਛੱਤ ਉੱਪਰ। ਤੇ ਹੁਣ ਪਹਿਲਾਂ ਬਾਲਦੇ ਹਾਂ ਦੀਵੇ ਤੇ ਨਾਲ ਬੱਤੀਆਂ, ਤੇ ਉਸ ਤੋਂ ਬਾਅਦ ਚਲਾਉਂਦੇ ਆ ਪਟਾਕੇ।
ਤਾਂ ਫਾਈਨਲੀ ਦੋਸਤੋ, ਦੀਵੇ ਆਪਣੇ ਬਲ ਚੁੱਕੇ ਆ ਤੇ ਦੋ ਦੀਵੇ ਬੁਝ ਵੀ ਗਏ ਆ। ਤੇ ਹੁਣ ਆਪਾਂ ਇਹਨੂੰ ਲਾਉਂਦੇ ਆ, ਉਸ ਤੋਂ ਬਾਅਦ ਲਾਉਂਦੇ ਆ ਫਿਰ ਬੱਤੀਆਂ ਵੀ। ਤੇ ਪਟਾਕੇ ਲੋਕ ਚਲਾ ਰਹੇ ਆ, ਆਪਾਂ ਹੋ ਗਏ ਲੇਟ। ਤੇ ਜਲਦੀ ਜਲਦੀ ਦੀਵੇ ਔਰ ਬੱਤੀਆਂ ਜਲਾ ਕੇ ਆਪਾਂ ਵੀ ਚਲਾਉਂਦੇ ਆ ਪਟਾਕੇ। ਨਹੀਂ, ਚੱਲਣੇ ਹੋ ਗਏ ਸ਼ੁਰੂ। ਸ਼ੁਰੂਆਤ ਕੀਤੀ ਆਪਾਂ ਇਹ ਭੰਬੀਰੀ ਤੋਂ। ਹੁਣ ਚਲਾਉਂਦੇ ਆਪਾਂ ਆਤਿਸ਼ਬਾਜ਼ੀ, ਜੋ ਰਾਕਟ।
ਪਟਾਕਾ ਮਾਰਨਾ ਹੀ ਹੈ। ਪਟਾਕਾ ਮਾਰੇਗਾ।